ਤੇ ਨਾ ਬਣਾ, ਦਫਾ ਹੋ ਜਾ ਕੇ। ਮੈਂ ਵੀ ਦੁੱਧ 'ਚ ਪੱਤੀ ਪੀਉ, ਇਹਨਾਂ ਦੀ ਅਕਲ ਟਿਕਾਣੇ ਆਊ। ਜਦੋਂ ਪਤਲੀਆਂ ਚਾਹਾਂ ਬਣਾ ਬਣਾ ਪੀਤੀਆਂ ਨਾ, ਵੀਰਾ ਨੇ ਮੈਨੂੰ ਕੀ ਆਖਣਾ? ਮੈਂ ਕਹਿ ਦੂੰਗੀ ਮੈਨੂੰ ਕੀ ਪਤਾ ਦੁੱਧ ਰੱਖਣ ਵਾਲੀਆਂ ਚੱਖਣ ਵਾਲੀਆਂ ਇਹ। ਮੈਨੂੰ ਨੀ ਵੀਰਾ ਦੀ ਕੁਛ ਵੀ ਕਹਿੰਦੇ, ਇਹ ਲਾ ਫੋਕੇ ਹੀ ਡਰਾਵੇ ਮਾਰਦੀਆਂ। ਵੀਰ ਨੂੰ ਜਵਾਬ ਦੇਵਾਂਗੀ ਤੇ ਫਲਾਣੇ ਨੂੰ ਜਵਾਬ ਦਊਂਗੀ। ਮੈਂ ਤੇ ਬਣਾਉ ਦੁੱਧ 'ਚ ਪੱਤੀ, ਜਿੱਥੇ ਮਰਜ਼ੀ ਫਾਹ ਲੈਣ ਇਹ। ਕਿਤੇ ਕੀ ਇਹਨਾਂ ਨੇ, ਮੈਂ ਤੇ ਵਿਚਾਰਿਆਂ ਨੇ ਫੋਨ ਕਰ ਕਰ ਮੈਨੂੰ ਸੱਦ ਲਿਆ ਈ, ਨਹੀਂ ਤੇ ਇਹਨਾਂ ਨੇ ਕਿਤੇ ਕਿਸੇ ਦੀ ਨਾ ਸੁਣਦੀਆਂ ਨਾ ਗਿਣਦੀਆਂ। ਚੱਲ ਮਣਾ, ਤੂੰ ਤਾਂ ਪੀ ਹਾਂ ਦੁੱਧ 'ਚ ਪੱਤੀ। ਦਫਾ ਹੋਣ ਦੇ ਇਹਨਾਂ ਨੂੰ, ਨਹੀਂ ਬਣਾਉਂਦੀਆਂ ਤੇ ਨਾ ਬਣਾਓ। ਚਾਹ ਘੁੱਟ ਪੀਣੀ, ਕਿੱਡੇ ਪਖੰਡ ਕਰਦੀ। ਨਹਾਉਣਾ ਨਹਾਉਣਾ ਹੀ ਆ ਤੁਸੀਂ ਸਾਰਾ ਦਿਨ, ਨਹਾ ਕੇ ਤੇ ਤੇਰੇ ਮੰਜੇ ਤੋੜਨੇ, ਹੋਰ ਉੱਥੇ ਕਰਨਾ ਕੀ ਆ? ਚੱਲ ਮਣਾ, ਚਾਹ ਬਣਾ ਕੇ ਪੀ, ਦਫਾ ਹੁੰਦੇ ਸੋ ਚੰਗਾ ਨਹੀਂ ਬਣਾਈ। ਇਹ ਬਣਾਉਂਦੀਆਂ ਨਾ, ਇਹਨਾਂ ਮੈਨੂੰ ਪਤਲਾ ਪਾਣੀ ਰਿੰਨ ਕੇ ਤੇ ਮੇਰੇ ਸਿਰ 'ਚ ਮਾਰਨਾ ਹੈ। ਲੈ ਪੀ ਲਾ ਵਾਵਾ, ਮੈਂ ਆਪ ਹੀ ਬਣਾ ਲੈਣ ਲੱਗੀ ਆਂ। ਮੈਂ ਵੀ ਉਹੋ ਜਿਹੀ ਇਹਨਾਂ ਕੁਚੱਜੀਆਂ ਨੂੰ ਕਹਿਣ ਵਾਲੀ। ਇਹਨਾਂ ਨੂੰ ਕੀ ਕਰਨ ਨੂੰ ਕਹਿਣਾ ਜਿਹੜੀਆਂ ਹੈ ਹੀ ਕੁਚੱਜੀਆਂ, ਨਾ ਕਿ ਕੰਮ ਦੀਆਂ ਨਾ ਹੱਜ ਦੀਆਂ। ਇੱਕ ਰੋਟੀ ਪਾਣੀ ਪਕਾ ਲਿਆ, ਹਾਏ ਸਾਡਾ ਕੰਮ, ਹਾਏ ਸਾਡਾ ਕੰਮ। ਕੰਮ ਜਿਵੇਂ ਇਹਨਾਂ ਚਰਖੇ ਡਾਹੇ ਹੁੰਦੇ, ਕੰਮ ਬੜੇ ਕਰਦੀਆਂ। ਕੋਈ ਨਹੀਂ, ਮੈਂ ਵੀ ਦੁੱਧ 'ਚ ਪੱਤੀ ਪੀਊਂ ਅੱਜ।
ਮੈਂ ਦਵਾ ਦਵ ਰੋਟੀਆਂ ਲਾਹ ਲਵਾਂ, ਆਪਣੀਆਂ ਲਾਹ ਕੇ ਤੇ ਵਲੇਟ ਲੈਣੀ ਆ। ਆਹੋ, ਮੈਡਮ ਨੇ ਕਿਹੜੀਆਂ ਸਾਡੀ ਚਾਹ ਬਣਾਈ ਸੀ ਸਵੇਰੇ, ਇਹਦੀਆਂ ਲਾਵਾਂ ਨਾਲੇ ਆਪਣੀਆਂ ਲਾਹ ਲੈਣੀ ਤੇ ਦਵਾ ਦਵ ਵਲੇਟ ਲੈਣੀ ਆ, ਨਾਲੇ ਲੁਕਾ ਲੈਣੀ ਆ, ਆਪੇ ਜਿੱਥੋਂ ਮਰਜ਼ੀ ਪਕਾ ਕੇ ਖਾਂਦੀ ਰਵੇ। ਆਹ ਚਾਰ ਦੀਦੀ ਦੀਆਂ ਹੋ ਗਈਆਂ ਤੇ ਆਹ ਚਾਰ ਮੇਰੀਆਂ ਹੋ ਗਈਆਂ ਤੇ ਦੋ ਕੁੱਤੇ ਨਿਆਣਿਆਂ ਦੇ ਲਾਹ ਲੈਣੀ ਆ। ਜਿੱਦਾਂ ਮੈਡਮ ਨੇ ਕੀਤੀ ਉਦਾਂ ਹੀ ਮੈਂ ਕਰਦੀ ਹਾਂ। ਆਹੋ, ਜੇ ਕੱਲ ਨੂੰ ਕਹੂਗੀ ਵੀ ਤੇ ਮੈਂ ਕਹਿ ਦੂੰਗੀ ਕਿ ਦੀਦੀ ਸ਼ੁਰੂਆਤ ਕਿਹਨੇ ਕੀਤੀ ਸੀ? ਤੂੰ ਹੀ ਕੀਤੀ ਸੀ ਨਾ। ਚਾਹ ਬਣਾਈ, ਆਪਣੀ ਬਣਾ ਲਈ। ਜੇ ਕੋਈ ਲੀੜਾ ਲੱਤਾ ਧੋਂਦੀ ਧੋਂਦੀ ਆ ਤੇ ਆਪਣਾ ਧੋ ਲੈਂਦੀ ਆ। ਐਡੀ ਬੇਸ਼ਰਮ ਆ, ਤੇ ਹੁਣ ਨਹਾ ਧੋ ਕੇ ਮੀਡੀਆਂ ਕਰਕੇ ਤੇ ਅੰਦਰ ਵੜ ਗਈ ਆ। ਚੱਲ ਏਦਾਂ ਤੇ ਏਦਾਂ ਹੀ ਸਹੀ। ਉੱਤੋਂ ਤੇ ਬੜੇ ਬੜੇ ਬੱਦਲ ਹੋਇਆ ਵਾ, ਇਹਦੀਆਂ ਰੋਟੀਆਂ ਇੱਥੇ ਲਾਉਂਦੀ ਰਹੀ ਤੇ ਨਿਆਣੇ ਮੇਰੇ ਬਾਹਰ ਤੁਰੇ ਫਿਰਦੇ ਆ। ਮੈਂ ਦੱਸ ਉਹਨਾਂ ਨੂੰ ਨਹੀਂ ਨਵਾਉਣਾ ਧਵਾਉਣਾ? ਏਡੀ ਇਹ ਭੂਏ ਚੜੀ, ਰੋਜ਼ ਪੱਕੀਆਂ ਪਕਾਈਆਂ ਤੇ ਆਣ ਕੇ ਬਹਿ ਖਾਣ ਗਿੱਝੀ ਏ। ਇਹਨੂੰ ਅੱਜ ਮੈਂ ਖਵਾਉਣੀ ਪੱਕੀਆਂ ਪਕਾਈਆਂ। ਰੱਬ ਦੇ ਵਿਆਹ ਆਈ ਏ, ਇਹਨੂੰ ਹੱਥ ਦਿੱਤੇ ਰੱਬ ਨੇ, ਪਕਾ ਕੇ ਤੇ ਬੰਦਾ ਰੋਟੀਆਂ ਖਾਂਦਾ ਵਾ। ਕਿੱਡੀ ਇਹ ਮੈਡਮ ਬਣੀ ਏ। ਚੱਲ ਦਵਾ ਦਵ ਪਕਾ ਕੇ ਤੇ ਮੈਂ ਜਾਵਾਂ ਅੰਦਰ। ਮੈਂ ਇੰਝ ਕਰਦੀ ਆ, ਦਵਾ ਦਵ ਨਿਆਣਿਆਂ ਨੂੰ ਰੋਟੀ ਖਵਾ ਲੈਣੀ। ਜੇ ਮੈਡਮ ਉੱਠਦੀ ਨਾ, ਉਹਨੂੰ ਕੀ ਲੱਗੇ ਨਿਆਣਿਆਂ ਖਾਧੀ ਜਾਂ ਨਹੀਂ ਖਾਧੀ। ਨਹੀਂ ਖਾਧੀ ਤੇ ਨਾ ਖਾਧੀ ਸਹੀ। ਪਨੀਰ ਪਨੀਰ ਪਾ ਕੇ ਤੇ ਖਵਾ ਦੇਣੀ। ਜੇ ਉੱਠਦੀ ਤੇ ਦਵਾ ਦਵ ਆਪਣੀ ਪਨੀਰ ਨਾਲ ਕੌਲੀ ਭਰ ਲੈਣੀ।
ਰੋਟੀਆਂ ਤੇ ਮੈਂ ਆਪਣੇ ਜੋਗੀਆਂ ਲਾਈਆਂ, ਇਹਦੀਆਂ ਤੇ ਲਾਈਆਂ ਨਹੀਂ ਮੈਡਮ ਦੀਆਂ ਰੋਟੀਆਂ, ਤੇ ਆਪੇ ਜਿੱਥੋਂ ਮਰਜ਼ੀ ਖਾਂਦੀ ਫਿਰੇ, ਰੱਬ ਨੇ ਹੱਥ ਦਿੱਤੇ ਆ। ਮੈਂ ਆਪੇ ਪਕਾ ਕੇ ਤੇ ਖਾਊ। ਇਹ ਤੇ ਗਿੱਜੀ ਸਗੋਂ ਵਿਹਲੀ ਬਹਿ ਕੇ ਖਾਂ, ਮੈਡਮ ਲੱਗੀ ਹੋਈ, ਰੋਟੀਆਂ ਵੀ ਨਹੀਂ ਆਪਣੀਆਂ ਆਪੇ ਪਕਾ ਸਕਦੀ। ਚੱਲ ਮੈਂ ਦਵਾ ਦਵ ਨਿਆਣਿਆਂ ਨੂੰ ਤੇ ਖਵਾਵਾਂ, ਜਿੱਥੋਂ ਮਰਜ਼ੀ ਖਾਂਦੀ ਫਿਰੇ, ਦਫਾ ਹੋਵੇ ਜਾ। ਮੈਂ ਦੀਦੀ ਨੂੰ ਵੀ ਕਵਾਂ ਕਿ ਦਵਾ ਦਵ ਤੂੰ ਵੀ ਖਾ ਲਾ, ਆਪੇ ਆਪਣੀਆਂ ਪਕਾ ਕੇ ਤੇ ਖਾਊਗੀ। ਤੇ ਨਿਆਣੇ ਵੇ ਕਿੰਨਾ ਰੌਲਾ ਪਾਈ ਜਾਂਦੇ, ਕੀ ਗੱਲ ਏ? ਆਵੇ ਲਿਆਉਣ ਲੱਗੀ ਰੋਟੀ, ਹੌਸਲਾ ਨਹੀਂ ਹੈਗਾ। ਰਾਤੀ ਆਵਾਜ਼ ਕਰ। ਉਹ ਤੇ ਆਵੇ ਆ ਗਈ ਰੋਟੀ। ਐਡਾ ਕਾਹਦਾ ਰੌਲਾ ਪਾਇਆ ਦੱਸ? ਮੈਨੂੰ ਤਾਂ ਤੁਹਾਡੇ ਨੂੰ ਵੀ ਜ਼ਿਆਦਾ ਕਾਹਲੀ। ਫੜੋ ਦਵਾ ਦਵਾ ਖਾਓ। ਭੂਆ ਤੁਹਾਡੀ ਉੱਠ ਪਈ ਨਾ, ਉਹਨੇ ਨਹੀਂ ਰਹਿਣ ਦੇਣਾ ਕੁਛ ਵੀ, ਨਾ ਕੋਈ ਰੋਟੀ ਤੇ ਨਾ ਕੋਈ ਸਬਜ਼ੀ। ਫੜ ਦਵਾ ਦਵਾ ਰੋਟੀ ਖਾਓ। ਲਿਆ ਖਾਣਾ ਨੂੰ ਚਲੋ। ਕੀ ਖਾਣਾ ਵਾ? ਮੀਟ। ਤੇ ਤੇਰੀ ਤਾਂ ਭੂਆ ਦੀ ਲੱਤ ਵੱਢੀ, ਉਹ ਤੇ ਮੀਟ ਬਣਾ ਕੇ ਦਵਾਂ ਤੈਨੂੰ। ਕਿਤੇ ਹੋ ਹੀ ਗਿਆ ਸੀ। ਖਾ ਲਓ ਮੇਰੇ ਪੁੱਤ ਸੋਹਣੇ ਜੇ, ਉਹ ਤਾਂ ਭੂਈ ਤੁਹਾਡੀ ਸੁੱਤੀ ਐ। ਦਵਾ ਦਵਾ ਖਾ ਲਓ। ਉਹ ਉੱਠ ਗਈ ਨਾ, ਉਹਨੂੰ ਕੀ ਲੱਗੇ ਨਿਆਣਿਆਂ ਖਾਧੀ ਨਹੀਂ ਖਾਧੀ ਨਾ ਸਹੀ। ਦਵਾ ਦਵਾ ਰੋਟੀ ਖਾਓ, ਦਵਾ ਦਵਾ ਵਿਹਲੇ ਹੋਈਏ ਆਪਾਂ ਵਿੱਚੋਂ। ਭੂਆ ਕਿਤੇ ਏਡੀਆਂ ਚੰਗੀਆਂ ਤੇ ਧੀਆਂ ਤੇ ਮਰਦੀਆਂ ਜਾਂਦੀਆਂ, ਤੇ ਸਾਡੇ ਵਾਲੀ ਤੇ ਨਿਕੰਮੀ ਕਿਸੇ ਨਾਲ ਥਾਂ ਦੀ, ਤੇ ਵੇਖ ਕੇ ਸੜ ਮਰ ਜਾਂਦੀ ਵੀ ਇਹ ਕਾਹਦੀ ਚੀਜ਼ ਖਾਣ ਦਾ। ਲੋਕਾਂ ਦੀ ਭੂਆ ਤਾਂ ਸਗੋਂ ਮੂੰਹ ਚੋਂ ਕੱਢ ਕੇ ਦਿੰਦੀਆਂ, ਤੇ ਇਹ ਤੇ ਦਿਖਾਪਣੀ ਮੂੰਹ ਚੋਂ ਖੋਹ ਲੈਂਦੀ ਚੀਜ਼ ਨਿਆਣਿਆਂ ਦੀ। ਐਡੀ ਭੈੜੀ ਕਿਤੇ ਲੱਗਦੀ ਮੈਨੂੰ। ਲੈ ਦਵਾ ਦਵ ਮੈਂ ਵੀ ਨਿਆਣੇ ਨੂੰ ਰੋਟੀ ਖਵਾ ਕੇ ਤੇ ਵਿਹਲੀ ਹੋਵਾਂ। ਉਹਨੂੰ ਵੀ ਸਗੋਂ ਕਹਿਣਾ ਸੀ ਤੇ ਰੋਟੀ ਖਾ ਲੈਂਦੀ। ਜੇ ਉਹ ਉੱਠ ਪਈ ਨਾ ਤੇ ਉਹਨੇ ਤੇ ਮਰ ਜਾਣੇ ਨੇ, ਰਹਿਣ ਕੱਖ ਨਹੀਂ ਦੇਣਾ ਸ਼ਿਕੂ ਚ। ਲੈ ਮੈਂ ਦਵਾ ਦਵਾ ਉਹਨੂੰ ਤਾਂ ਸੁਣਾ ਦੇਵਾਂ, ਉਹਨੇ ਤੇ ਆਖਣਾ ਖਰੇ ਮੇਰੀ ਪਕਾਈ ਨਹੀਂ ਹੈ। ਹੋਰ ਲੜਾਈ ਪਾ ਕੇ ਬਹਿ ਜਾਵਾਂ ਆਪਣੇ ਗੱਲ। ਦਵਾ ਦਵਾ ਰੋਟੀ ਖਾ ਲਾ ਚੰਗਾ, ਭੂਆ ਤੁਹਾਡੀ ਨੇ ਕੁਛ ਨਹੀਂ ਰਹਿਣ ਦੇਣਾ ਸ਼ਿਕੂ ਚ, ਸਾਰੀਆਂ ਹੀ ਖਾ ਜਾਣੀਆਂ ਵਾਂ। ਚੰਗਾ, ਨਾਲੇ ਉੱਠ ਕੇ ਤੇ ਆਪਣੀ ਮੰਮਾ ਨੂੰ ਵੀ ਕਹਿ ਦੇਵੀਂ ਦਵਾ ਦਵਾ ਰੋਟੀ ਖਾ ਕੇ ਕਿ ਮੰਮਾ ਰੋਟੀ ਖਾ ਲਾ, ਚਾਚੀ ਨੇ ਪਕਾਈਆਂ। ਠੀਕ ਆ? ਮੈਨੂੰ ਤੇ ਚੇਤਾ ਹੀ ਨਹੀਂ ਰਿਹਾ, ਮੈਂ ਸਗੋਂ ਬਹਿ ਗਈ, ਪਹਿਲਾਂ ਹੀ ਕਹਿਣਾ ਸੀ। ਚੱਲ ਆ ਲੈ ਪੁੱਤ ਵਾਰਸ, ਆ ਲੈ ਰੋਟੀ ਖਾ ਦਵਾ ਦਵਾ।
ਮੈਂ ਰੋਟੀ ਖਾਵਾਂ, ਅੱਜ ਤੇ ਬਿਮਾਰੀਆਂ ਨੇ ਕਿਤੇ ਰੋਟੀ ਨਹੀਂ ਪੁੱਛੀ ਮੈਨੂੰ। ਹੈਂ, ਕੱਲ ਦੇ ਪੈਸੇ ਨਹੀਂ ਦਿੱਤੇ ਤੇ ਬੂਥਾ ਬਣਿਆ ਹੋਣਾ ਵਾ। ਪਰ ਰੋਟੀ ਇਹਨਾਂ ਮੈਨੂੰ ਸਵਾਹ ਦੇਣੀ। ਆ ਆ ਕੀ ਪੂਣਾ ਵੇਲਾ ਤੇ ਵਿੱਚ ਅੱਧੀ ਰੋਟੀ, ਉਹ ਵੀ ਕਿਸੇ ਨੇ ਬੁਰਕੀ ਤੋੜੀ ਹੋਈ ਆ। ਹਾਂ, ਸਾਡਾ ਭਲਾ ਜੇ ਤੇ ਮੈਂ ਰੋਟੀ ਕਿੱਥੋਂ ਖਾਣੀ ਆ? ਇਹਨਾਂ ਮੇਰੀ ਅੱਜ ਇਹਦਾ ਮਤਲਬ ਆ ਵੀ ਜੇ ਮੈਂ ਕੱਲ ਦਵਾਈ ਚੁੱਕ ਕੇ ਪੈਸੇ ਨਹੀਂ ਦਿੱਤੇ ਤੇ ਇਹਨਾਂ 'ਚ ਮੇਰੀ ਰੋਟੀ ਨਹੀਂ ਲਾਏਗੀ। ਇਹ ਮੇਰੇ ਨਾਲ ਸ਼ਰੀਕੇ ਕਰਨ ਲੱਗੀਆਂ। ਕੋਲ ਹੋ ਜਾ, ਇਹਨਾਂ ਨੂੰ ਤਾਂ ਮੈਂ ਦੱਸਦੀ ਚੰਗੀ ਤਰ੍ਹਾਂ। ਨਾ ਨਾ ਇਹਨਾਂ ਦੀ ਗੁੱਤ ਨੂੰ ਵਾਲ ਦਿੱਤਾ ਤੇ ਤਾਂ ਆਖੀ। ਕਿੱਥੇ ਆ ਵੇ ਤੇਰੀ ਮੰਮੀ, ਕਿੱਥੇ ਆ? ਹੈਂ, ਮੈਂ ਤੇਰੀ ਦੱਸਾਂ ਪਤਾ ਉਹਨੂੰ ਚੰਗੀ ਤਰ੍ਹਾਂ ਹੀ। ਕਿੱਥੇ ਤੇਰੀ ਮੰਮੀ? ਕੀ ਤੂੰ ਬਣਿਆ ਆ? ਚੱਲ ਮੈਂ ਤੇਰੀ ਮੰਮੀ ਕੋਲ ਚੱਲੀ ਗਈ, ਇੱਧਰ ਆ, ਬਾਹਰ ਆ ਜਾ।
ਲੈ, ਕੀ ਵੇਖਣ ਦੇ ਦੀਦੀ?
ਕੁਝ ਵੀ ਨਹੀਂ, ਮੈਂ ਵੇਖਣ ਦੀ ਫੋਨ।
ਲਿਆ ਮੈਂ ਵੀ ਵੇਖਾਂ ਘੜੀ ਫੋਨ। ਵੇਲੀ ਹੋ ਕੇ ਆਈ, ਨਿਆਣਿਆਂ ਨੂੰ ਰੋਟੀ ਰਾਟੀ ਖਵਾ ਕੇ। ਤੁਸੀਂ ਖਾ ਲਈ ਆ?
ਹਾਂ, ਮੈਂ ਖਾ ਲਈ, ਰੋਟੀ ਖਾ ਲਈ ਹੈ, ਬੱਚਿਆਂ ਨੇ ਵੀ ਖਵਾ ਲਈ ਹੈ।
ਆਹੋ।
ਹੁਣ ਤੇ ਰੋਟੀ ਕੋਈ ਨਹੀਂ ਰਹੀ।
ਨਹੀਂ, ਕੀ ਬਿਮਾਰੀ ਹੈ? ਮੇਰੀ ਰੋਟੀ ਕਿਉਂ ਨਹੀਂ ਪਕਾਈ? ਮੈਂ ਸਾਰੇ ਤੇ ਛਾਬੇ ਚ ਵੇਖ ਆਈ ਤੇ ਰੋਟੀ ਕਿਤੇ ਹੈ ਹੀ ਨਹੀਂ। ਮੈਂ ਨਹੀਂ ਲੰਗਰ ਖਾਣਾ ਮਰਨਾਗਾ।
ਹੱਥ ਦਿੱਤੇ ਆ ਨਾ ਦੀਦੀ ਰੱਬ ਨੇ, ਹੈਂ? ਹੱਥ ਦਿੱਤੇ ਆ ਨਾ ਰੱਬ ਨੇ, ਹੱਥ ਦਿੱਤੇ ਤਾਂ ਜਿ- ਜਿੰਨੀ ਕਿ ਸਾਨੂੰ ਦਵਾਈ ਲੈਣੀ ਤੇ ਦੀਦੀ ਤੁਸੀਂ ਆਪ ਹੀ ਇੰਨਾ ਆਪਣਾ ਕਦਰ ਘਟਾਇਆ ਵਾ।
ਕੀ ਹੱਥ ਦਿੱਤੇ ਹੱਥ ਦਿੱਤੇ ਲਾਈ ਹੈ? ਤੇ ਜੇ ਤੁਸੀਂ ਲੰਗਰ ਸਾਰਿਆਂ ਦਾ ਪਕਾਉਂਦੇ ਜੇ ਤੇ ਕੀ ਗੱਲ, ਮੇਰੀਆਂ ਚਾਰ ਨਹੀਂ ਪੱਕਦੀਆਂ ਹੀ ਆ? ਹੈ ਲੈ,
ਨਾ ਦੀਦੀ, ਤੁਸੀਂ ਆਪਣੀ ਕਦਰ ਆਪ ਗਵਾਈ ਹੈ, ਠੀਕ ਆ ਨਾ? ਜੇ ਕੱਲ ਦੁੱਧ ਚਾਹ ਤੁਸੀਂ ਆਪਣੇ ਆਪ ਪੱਤੀ ਪਾ ਕੇ ਸਾਰੀ ਪੀ ਲਈ, ਤੁਹਾਨੂੰ ਸਾਡਾ ਫਿਕਰ ਹੈਗਾ ਸੀਗਾ ਵੀ ਅਸੀਂ ਵੀ ਪੀਣੀ ਆ?
ਨਹੀਂ। ਅੱਛਾ, ਮੇਰੀ ਚਾਹ ਦਾ ਤਾਂ ਤੈਨੂੰ ਫਿਕਰ ਆ ਗਿਆ। ਇਹਨੂੰ ਪੁੱਛ ਤਾਂ, ਆਹ ਜਿਹੜੀ ਪਠਾਣੀ ਮੂੰਹ ਤੇ ਲੇਪਾ ਪੋਚੀ ਕਰਕੇ ਬੈਠੀ ਆ, ਇਹਨੂੰ ਮੈਂ ਨਹੀਂ ਸੀ ਕਿਹਾ ਇਹਨੂੰ ਚਾਹ ਬਣਾ ਕੇ ਦੇ, ਇਹਨੇ ਨਹੀਂ ਬਣਾ ਕੇ ਦਿੱਤੀ, ਫਿਰ ਮੈਂ ਦੁੱਧ 'ਚ ਪੱਤੀ ਪਾ ਕੇ ਪੀ ਲਈ।
ਤੇ ਨਹੀਂ, ਤੁਹਾਡੇ ਵਾਸਤੇ ਪਾਣੀ ਨਹੀਂ ਸੀ ਪੈਂਦਾ ਹੈ?
ਮੈਂ ਤਾਂ ਤੁਹਾਨੂੰ ਹੀ ਦਿੱਤੀ ਸੀ। ਹੈਂ?
ਸਾਡੇ ਵਾਸਤੇ ਨਹੀਂ ਪੈਂਦਾ, ਨਾਲ ਦੁੱਧ 'ਚ ਪੱਤੀ ਪਾ ਲਈ, ਬਾਕੀ ਇਹਨੇ ਛਿੱਕੀਆਂ ਦੇ ਦੇਣੀਆਂ
ਜਦੋਂ ਤੁਸੀਂ ਮੈਨੂੰ ਜਵਾਬ ਦੇਤਾ ਤੇ ਮੈਂ ਤੁਹਾਡੀ ਚਾਹ ਕਿਹੜੀ ਗੱਲੋਂ ਬਣਾਵਾਂ ਹੈ? ਤੇ ਆ ਮੈਂ ਤੀਜੇ ਕੁ ਦਿਨ ਬੂਥੇ ਰੰਗ ਕੇ ਤੇ ਬੈਠੀ ਰਹਿੰਦੀ ਨਾਲ ਉਹਦੇ ਰੰਗ ਤੇ ਜਿਹੜਾ ਆਪਦੇ ਬੂਥੇ ਤੇ ਲਾਇਆ ਮਾਸਾ ਇਹਦੇ ਵੀ ਲਾ ਦੇ ਚੰਗਾ।
ਨਾ ਤਾਂ ਫਿਰ ਅਸੀਂ ਕਿਹੜੀ ਗੱਲ ਰੋਟੀਆਂ ਪਕਾਈਏ?
ਜ਼ਬਾਨ ਤੇ ਐਡੀ ਗੇਠਾ ਤੇ ਮੂੰਹ ਕਿਹਨੂੰ ਵਿਖਾਉਣੇ ਜੇ ਹੁਣ?
ਨਾ ਜਿਹੜਾ ਤੁਸੀਂ ਅੰਦਰ ਵੜ ਵੜ ਕੇ ਇੰਨਾ ਕੁ ਕਰਦੇ ਹੈ, ਕਈ ਕੁਛ ਕਰਦੇ ਹੈ ਪਰਦਿਆਂ ਦੇ ਨਾਲ, ਤੇ ਜਦੋਂ ਸਾਨੂੰ ਪਤਾ ਹੀ ਕੁਝ ਨਹੀਂਗਾ।
ਕੀ ਕੀਤਾ ਮੈਂ ਅੰਦਰ ਵੜ ਕੇ? ਲੈ, ਕੀ ਮੈਂ ਕਰਦੀ ਆ, ਦੱਸ ਵੀ ਤੇ ਸਹੀ ਮੈਨੂੰ।
ਦੀਦੀ, ਨਾਲੇ ਸਟਾਰਟਿੰਗ ਤੁਸੀਂ ਕੀਤੀ ਸ਼ੁਰੂ ਤੋਂ, ਠੀਕ ਆ ਨਾ? ਤੇ ਜੇ ਤੁਸੀਂ ਸਾਡੀ ਪਕਾਉਂਦੇ, ਸਾਡੀ ਚਾਹ ਬਣਾਉਂਦੇ, ਕੋਈ ਵੀ ਚੀਜ਼ ਕਰਦੇ, ਤੇ ਫੇਰ ਵੀ ਜੇ ਤੁਸੀਂ ਤੁਹਾਡੇ ਕੋਲ ਸਿੱਖ ਲਿਆ, ਅਸੀਂ ਵੀ ਜੋ ਕੁਛ ਤੁਸੀਂ ਕਰਦੇ ਹੋ ਤੇ ਸਾਨੂੰ ਵੀ ਮੱਤ ਆ ਗਈ।
ਅੱਛਾ, ਇਹ ਮੱਤ ਤੇ ਬੜੀ ਆਈ ਤੇ ਹੋਰ ਤੁਹਾਨੂੰ ਮੱਤ ਕੋਈ ਨਹੀਂ ਆਈ ਹੈ?
ਨਾ ਜੇ ਕੋਈ ਚੰਗੇ ਕੰਮ ਕਰਦੇ ਤੇ ਉਹ ਵੀ ਆ ਜਾਂਦੀ, ਜੇ ਪੁੱਠੇ ਕੰਮ ਕੀਤੇ ਤੇ ਜਿਵੇਂ ਦਾ ਆਂਦੇ ਜੀ ਗਈ ਖੂਹ ਦੀ ਆਵਾਜ਼ ਜਿਵੇਂ ਦੀ ਦਈ ਆਉਂਦੀ ਆਉਂਦੀ।
ਕਿੱਡੀਆਂ ਤੁਸੀਂ ਬੜੀਆਂ ਸਿਆਣੀਆਂ ਹੈ, ਇੰਨੀ ਤੁਹਾਨੂੰ ਮੱਤ ਹੈਗੀ ਤੇ ਖੂਹ ਦੀ ਆਵਾਜ਼ ਉਵੇਂ ਦੀ ਆਉਣੀ ਹੈ। ਮੈਂ ਤੇ ਆਖਿਆ ਤੁਹਾਡੀ ਮਾਂ ਨੇ ਤੁਹਾਨੂੰ ਕੋਈ ਲੱਖਣ ਨਹੀਂ ਸਿਖਾਇਆ ਤੇ ਵਿਆਹੁਣ ਦੀ ਕੀਤੀ ਦੋਵਾਂ ਜਾਣੀਆਂ ਨੂੰ। ਆਹ ਵੇਖਾਂ ਕਿੱਡਾ ਮੂੰਹ ਤੇ ਲੇਂਬਾ ਪੋਚੀ ਲਾ ਕੇ ਬੈਠੀ ਹੈ। ਇਹ ਜਿਵੇਂ ਦਾ ਹੈਗਾ ਨਾ ਉਵੇਂ ਦੇ ਰਹਿਣਾ, ਇਹ ਬਦਲ ਨਹੀਂ ਜਾਣਾ।
ਨਾ ਤੁਹਾਨੂੰ ਮੁਖਤਿਆਰ ਨੇ
ਤੈਨੂੰ ਮੈਂ ਦੱਸਾਂ, ਜਿਹੜੇ ਤੂੰ ਲੇਂਬਾ ਪੋਚੀ ਲਾ ਲਾ ਤੇ ਬੈਠੀ ਹੈ।
ਮਾਨੇ ਨੇ ਤੁਹਾਨੂੰ ਇਹ ਸਿਖਾਇਆ ਵਾ ਮੁਖਤਿਆਰੀ ਬਸ ਕਰਨੀ, ਹੋਰ ਘਰ ਦਾ ਕੰਮ ਤੇ ਨਹੀਂ ਕੋਈ ਸਿਖਾਇਆ। ਸਹੁਰੇ ਦੇ ਵਿੱਚ ਤਾਂ ਹੀ ਕੱਢੀ ਜੇ ਮੁਖਤਿਆਰੀ ਨਹੀਂ ਉੱਥੇ ਜਮਾਲੀ, ਇੱਥੋਂ ਵੀ ਤੁਸੀਂ ਏਦਾਂ ਹੀ ਜਾਓਗੇ।
ਭੈਣ ਜੀ, ਮੇਰੇ ਸਹੁਰਿਆਂ ਨੇ ਤੂੰ ਨਹੀਂ ਪਕਾ ਲਈ, ਨਿਆਣੇ ਮੇਰੇ ਤੂੰ ਨਹੀਂ ਪਾਲ ਆਈ। ਤੇਰੀ ਜਿਹੜੀ ਗਿੱਠ ਜ਼ਬਾਨ ਲੱਗੀ ਨਾ, ਖਿੱਚ ਕੇ ਤੇ ਮੈਂ ਟੰਗ ਦੇਣੀ ਕਿਤੇ।
ਨਾ ਨਿਆਣੇ ਦੇ ਜਿਹੜੇ ਭੋਲਾ ਭੋਲਾ ਕਿਤੇ ਭੂਆ ਪਾਲਣ ਡਈ ਆ,
ਬਕਵਾਸ ਕਰਦੀ ਤੂੰ ਆਖਰ ਆਉਂਦਾ।
ਇਹੋ ਜਿਹੀ ਭੂਆ
ਚੁੱਪ ਕਰ ਜਾ ਨੀ ਤੂੰ, ਬਕਵਾਸ ਕਰਦੀ। ਤੇਰੀ ਤੇ ਅੱਗੇ ਜ਼ਬਾਨ ਬੜੀ ਆ। ਆ ਸਾਰੇ ਕੀਤੇ ਕਤਰੇ ਨਾ ਨਿੱਕੀ ਕੇ ਤੇਰੇ ਹੀ ਨੇ। ਇਹ ਚੰਗੀ ਭਲੀ ਹੁੰਦੀ ਸੀ, ਤੂੰ ਹੀ ਇਹਨੂੰ ਸਿਖਾ ਸਿਖਾ ਕੇ ਪੁੱਠੀਆਂ ਮੱਤਾਂ ਦੇ ਦੇ ਕੇ ਕਰ ਦਿੱਤੀ ਇਹੋ ਜਿਹੀ ਹੈ।
ਤੇ ਤੁਹਾਡੇ ਸ਼ਰਮ ਤਾਂ ਨਹੀਂ ਆਉਂਦੀ ਹੈ? ਜੇ ਘਰ ਦਵਾਈ ਲੈਣ ਚਲੀ ਆ,
ਆ ਜਿਹਦੇ ਮਗਰ ਲੱਗੀ ਫਿਰਦੀ ਹੈ ਨਾ, ਮੈਂ ਹੀ ਕੰਮ ਆਉਣਾ, ਇਹਨੇ ਨਹੀਂ ਆਉਣਾ।
ਉਹ ਪਤਾ ਮੈਨੂੰ ਜਿੰਨਾ ਕੁ ਤੁਸੀਂ ਕੰਮ ਆਉਣਾ ਵਾ, ਠੀਕ ਆ ਨਾ?
ਆਹੋ, ਪਤਾ ਮੈਨੂੰ।
ਕੰਮ ਨਾ ਉਹਨੇ ਆਉਣਾ ਨਾ ਤੁਸੀਂ ਆਉਣਾ ਵਾ, ਰੱਬ ਸਹੀ ਹੋਵੇ, ਤੁਹਾਡੇ ਆਖਿਆ ਕੁਛ ਨਹੀਂ ਹੋਣ ਲੱਗਾ, ਠੀਕ ਹੈ ਨਾ?
ਕੋਈ ਗੱਲ ਨਹੀਂ, ਜਦੋਂ ਲਿਆ ਨਾ ਮੈਂ ਪੈਲੀ ਚ ਹਿੱਸਾ ਤੇ ਸਾਰਾ ਕੁਝ ਵੰਡਿਆ ਵੰਡਾਇਆ ਤੇ ਆਹ ਜਿਹੜੀ ਆਹ ਜਿਹੜੀ ਨਿੱਕੀ ਹੈ ਨਾ ਤਿੱਖੀ
ਜਿੰਨਾ ਕੁ ਕੰਮ ਆਉਣਾ ਲੈ ਜਾਓ, ਲੈ ਜਾਓ। ਇੱਕ ਜ਼ਮੀਨ ਦੀ ਧਮਕੀ ਦੇ ਕੇ ਇੱਥੇ ਕੁਛ ਰਹਿ ਨਾ ਲੈ ਜਾਓ, ਲੈ ਜਾਓ। ਮੈਂ ਕਿਹੜਾ ਤੁਹਾਨੂੰ ਆਪਣੇ ਪੇਕਿਆਂ ਤੋਂ ਲਿਆ ਕੇ ਦੇਣੀ ਹੈ, ਠੀਕ ਹੈ?
ਤੇ ਲੈ ਕੇ ਜਾਊਂਗੀ। ਆ ਪੇਕਿਆਂ ਤੋਂ ਲੈ ਕੇ ਗਏ, ਤੇਰੇ ਵਰਗੀ ਜਿਹੜੀ ਵੰਨ ਸਵੰਨੇ ਪੌਣੀ ਲਾਉਣੀ ਹੈ ਨਾ, ਜੇ ਪਾ ਲਾ ਵੀ ਗਈ ਨਾ ਤੇ ਤੂੰ ਮੈਨੂੰ ਤਾਂ ਆਖੀ।
ਤੁਸੀਂ ਆਪਣੇ ਹਿੱਸੇ ਲੈਣਾ, ਉਹ ਜੇ ਕਰਮਾਂ ਚ ਨਾ ਉਹ ਪਾਲਾ ਹੀ ਲੈਣੇ ਆ।
ਹਾਂ, ਕਰਮਾ ਜਾਣਾ, ਬਕਵਾਸ ਕਰਦੀਆਂ ਕਿਵੇਂ ਉਸ ਤਰ੍ਹਾਂ ਗੋਡੇ ਨਾਲ ਗੋਡਾ ਜੋੜ ਕੇ ਬੈਠੀਆਂ, ਕਿਤੇ ਮੂੰਹ ਨਹੀਂ ਵਹਿੰਦੀਆਂ ਆਪਣੇ।
ਮੈਂ ਕਿਹੜਾ ਤੈਨੂੰ ਆਪਣੇ ਭਰਾਵਾਂ ਦੀ ਦੇਣੀ, ਨਾਲੇ ਇਹਨਾਂ ਨੂੰ ਪਤਾ ਲੱਗ ਜੂ ਜਿਹਨੇ ਤੈਨੂੰ ਮੁਖਤਿਆਰ ਦੀ ਬਣਾਇਆ ਵਾ। ਨਾ ਤੁਹਾਡੇ ਢਿੱਡ ਪੀੜ ਹੁੰਦੀ ਆ? ਤੁਹਾਡੀ ਪੀੜ ਹੁੰਦੀ ਆ? ਤੁਹਾਡੇ ਕੋਲ ਤਾਂ ਬੈਠਾ ਨਾ ਗਿਆ।
ਪੀੜ ਹੀ ਹੁੰਦੀ ਹੈ, ਤੂੰ ਜੋ ਮਰਜ਼ੀ ਕਰ ਲਾ, ਪੀੜ ਹੀ ਹੁੰਦੀ ਹੈ। ਉੱਠ ਕੇ ਤੇ ਕੰਮ ਕਰਿਆ ਮਰਿਆ ਕਰੋ, ਗੱਲਾਂ ਕਰਨ ਨੂੰ ਵੀਹਾਂ ਵੱਜੀਆਂ ਨੇ।
ਆਪਦੀ ਉੱਥੇ ਦਰਾਣੀਆਂ ਜਠਾਣੀਆਂ ਨਾਲ ਬਣੀ ਨਹੀਂ ਆ, ਇੱਥੇ ਗੱਲਾਂ ਕਰਦੀ, ਸਾਨੂੰ ਵੀ ਏਡੋ ਪਾੜ ਪਾੜ ਕੇ ਰੱਖਦੀ ਹੈ।
ਮੇਰੇ ਚਾਹ ਕੋਲ ਤੁਸੀਂ ਗੱਲ ਸੁਣ, ਜਿਨ੍ਹਾਂ ਦੇ ਦੋ ਕਿੱਲੇ ਹੁੰਦੇ ਰੋਟੀ ਨਹੀਂ ਖਾਂਦੇ, ਡਰਾਵੇ ਤੇ ਵੇ ਮਾਰਦੀ ਡਰਾਵੇ ਨਾਲ।
ਡਰਾਵੇ ਇਹੀ ਰੱਖਿਆ ਵਾ ਆ ਦੇਣਗੇ ਨਾਲੇ ਇਹਨੂੰ ਜ਼ਮੀਨ ਹੈ ਲੈਣੀ ਭਰਾਵਾਂ ਕੋਲ, ਸਾਡੇ ਨਾਲ ਕਾਹਦਾ ਤੇਰਾ?
ਆਹੋ, ਪਰ ਰੋਟੀ ਤਾਂ ਰੋਟੀ ਤਾਂ ਦੀਦੀ ਉਹ ਵੀ ਖਾਈ ਜਾਂਦੇ ਜਿੰਨਾ ਕੋ ਕੁਛ ਨਹੀਂ ਹੁੰਦਾ। ਰੱਬ ਰੋਟੀ ਤੋਂ ਭੁੱਖੇ ਨਹੀਂ ਮਾਰਦਾ। ਇਹਨੂੰ ਕਿ ਲੈ ਜਾ ਲੈ ਜਾ ਜਿਹੜੀ ਖੜਨੀ ਇਹਦਾ ਇਰਾਦਾ।
ਆਹ ਜ਼ਮੀਨ ਦੀ ਧਮਕੀ ਦੇ ਕੇ ਹੀ ਇਹ ਸਾਰਿਆਂ ਨੂੰ ਥੱਲੇ ਲਾਈ ਰੱਖਦੀ ਹੈ ਨਾ। ਲੈ ਜੇ ਨਾਲੇ ਪਤਾ ਕੀ ਆ, ਨਹੀਂ ਉਹਨਾਂ ਦੇ ਖੜੇ ਸਾਡੀ ਕਿਹੜਾ ਪੇਕਿਆਂ ਤੋਂ ਲਿਆ ਕੇ ਦੇਣੀ ਹੈ?
ਆਹੋ, ਨਾਲੇ ਮੈਨੂੰ ਦੇਣਗੇ ਭਰਾ,
ਨਾਲੇ ਵੇਖ ਲਾਂਗੇ ਕਿੰਨੀ ਕੁ ਖੜਦੀ, ਨਾਲੇ ਉਹਨਾਂ ਨੂੰ ਪਤਾ ਲੱਗ ਜੂਗਾ।
ਨਾਲੇ ਵੇਖ ਲੂੰਗੀ ਮੈਂ ਵੀ ਕਿੰਨੇ ਕੁ ਭਰਾ ਮੁਰੱਬੇ ਦੇ ਕੇ ਤੋਰਦੇ ਇਹਨੂੰ।
ਆਹੋ
ਇਹਦੇ ਭੈਣੇ ਖਰੇ ਸੌਖੀਆਂ ਪੈਲੀਆਂ ਮਿਲ ਜਾਂਦੀਆਂ।
ਨਾ ਜ਼ਮੀਨ ਖੜਨੀ ਕਿੱਥੇ ਹੈ? ਉੱਥੇ ਤੇ ਉੱਥੇ ਛੱਡ ਆਈ ਹੈ ਤੇ ਇੱਥੇ ਤੇ ਜ਼ਮੀਨ ਦੇਣੀ ਕਿਹਨੂੰ?
ਆਹੋ। ਹੂੰ, ਡਰਾਵੇ ਵੇ ਮਾਰ।
ਐ ਡਰਾਵੇ ਮਾਰਦੀ, ਇੱਥੇ ਮੁਖਤਿਆਰ ਨਹੀਂ ਬਣੀ ਪਈ। ਕੱਲ ਦਵਾਈ ਲਿਆ ਕੇ ਦੇਣੀ ਸ਼ਕਤੀ ਕੋਲ ਲੋਕ ਨੂੰ ਗਵਾਂਢੀ ਗੱਲਾਂ ਕਰਦੇ ਜਦੋਂ ਮੈਂ ਉੱਧਰੋਂ ਜਾ ਕੇ ਦਵਾਈ ਖਰਾਬ ਕਰਦੀ।
ਇਹਦਾ ਇਰਾਦਾ ਵਾ ਚਾਲੀ ਰੁਪਏ ਦੀ ਕਿਹੜੀ ਦਵਾਈ ਹੁੰਦੀ? ਇਹਦੇ ਮਾਰੇ ਸਿਰ 'ਚ ਬੰਦਾ ਉਸੇ ਵੇਲੇ ਚਾਲੀ ਜਿਹੋ ਜਿਹੇ ਤੁਸੀਂ ਫੜਨ ਵਾਲੇ ਉਹਦੇ ਮਾਰਦੇ ਉਸੇ ਵੇਲੇ ਚਾਲੀ ਰੁਪਏ ਸਿਰ 'ਚ ਤੇ ਚਾਲੀਆਂ ਦੀ ਕਿਹੜੀ ਦਵਾਈ ਆਉਂਦੀ?
ਮੈਂ ਫੜ ਲਿਆ, ਆਪੇ ਹੀ ਖੋਲੇ ਨੇ ਉਹ ਵੀ ਮੈਡਮ ਨੇ ਖੋਲੇ ਵੀ ਚੱਲ ਆਖਿਆ ਚੱਲ ਕੋਈ ਨਹੀਂ ਜੇ ਚੱਲ ਇਹ ਖੁਰਾਕਾਂ ਆ ਹੀ ਜਾਣ ਤੇ ਦੋ ਘੱਟ ਦੇ ਲੂੰ।
ਲੈ, ਅੱਜ ਕੱਲ ਤਾਂ ਚਾਲੀਆਂ ਨੂੰ ਕੋਈ ਟੋਫੀ ਨਹੀਂ ਦਿੰਦਾ ਚੱਜ ਦੀ, ਉਹ ਵੀ ਅੰਦਰ ਪੰਜਾਹਾਂ ਦੀ ਹੋਈ ਪਈ। ਐਡੀ ਬੇਸ਼ਰਮ ਕਿਤੇ। ਮੇਰਾ ਤੇ ਜੀ ਕਰਦਾ ਨਾ
ਆਪੇ ਹੁਣ ਪਕਾ ਕੇ ਖਾਊ, ਨਾਲੇ ਪਤਾ ਲੱਗੂ ਰੱਬ ਨੇ ਹੱਥ ਦਿੱਤੇ ਇਸੇ ਕੰਮ ਲਈ ਦਿੱਤੇ।
ਆਹੋ ਕਿ ਗੱਲਾਂ ਤੇ ਬੜੀਆਂ ਹੁੰਦੀਆਂ ਕਿਤੇ ਸਮਾਨ ਨੂੰ ਟਾਕੀਆਂ ਲਾਉਂਦੀ ਆ ਤੇ ਦੋ ਰੋਟੀਆਂ ਨਹੀਂ ਪੱਕਦੀਆਂ ਇਹਦੇ ਕੋਲ ਮੈਡਮ ਕੋਲ। ਮੈਂ ਵੀ ਦਵਾ ਦਵਾ ਐਡੀ ਚਲਾਕ, ਮੈਂ ਵੀ ਓਨੀਆਂ ਕੀ ਲਾਈਆਂ ਅੱਜ ਨਿਆਣਿਆਂ ਨੂੰ ਦਵਾ ਦਾ ਖਵਾ।
ਉਹ ਇਹਦੇ ਸੂਤ ਆਉਣਾ ਵਾ ਇਹਨੂੰ ਆਪਾਂ ਜਿੰਨਾ ਮਰਜ਼ੀ ਉਹ ਵੀ ਕਰ ਦਈਏ, ਉਦਾਂ ਨਹੀਂ ਇਹਨੇ ਸੂਤ ਆਉਣਾ, ਇਹਨੇ ਸੂਤ ਹੀ ਏਦਾਂ ਆਉਣਾ ਵਾ ਜਿੰਨਾ ਇਹਨੂੰ ਸਖਤ ਸਤਾਵਾਂਗੇ ਨਾ।
ਹੂੰ, ਆ ਵੇਖੀ ਸੂਤਰ ਹੁੰਦੀ ਕਿ ਨਹੀਂ ਹੁੰਦੀ ਹੁਣ। ਹੁਣ ਨਾਲੇ ਲਾਊਗੀ ਤੇ ਨਾਲੇ ਪਕਾਊ ਤੇ ਨਾਲੇ ਖਾਊ, ਪਤਾ ਲੱਗ ਜੂ।
ਨਾਲੇ ਵੇਖ ਕਿੱਤੇ ਤਰ੍ਹਾਂ ਸਿੱਧੀ ਹੁੰਦੀ ਹੁੰਦੀ ਕਿੱਦਾਂ ਕਿਉਂ ਨਹੀਂ।
ਆਹੋ, ਚੱਲ ਆਪਾਂ ਸਾਈਆਂ ਦਫਾ ਕਰ ਪਰੇ ਚੱਲ।
ਪਕੜੀ ਉਹਨੇ ਪੈ ਗਈ।
ਇੱਕ ਥਾਂ ਤੇ ਬਹਿ ਜਾ ਹੁਣ ਜੇ ਨਹੀਂ ਕੁਛ ਕਰਨਾ ਤੇ।
ਕੀ ਗੱਲ, ਤੈਨੂੰ ਮੈਂ ਕੁਛ ਕਿਹਾ ਵਾ? ਮੈਂ ਚੁੱਪ ਕਰਕੇ ਲੰਘ ਕੇ ਗਈ ਆ। ਤੂੰ ਗੱਲ ਕਹੀ ਤੈਨੂੰ ਮੈਂ ਮਾੜੀ ਚੰਗੀ?
ਤੇ ਜ਼ਰੂਰੀ ਕੂੜੇ ਦੇ ਉੱਤੋਂ ਦੀ ਲੰਘਣਾ ਹੋਵੇ, ਕਿੰਨਾ ਰਾਹ ਆਉਂਦਾ।
ਮੈਂ ਜਿੱਥੋਂ ਦੀ ਮਰਜ਼ੀ ਲੰਘਾਂ, ਮੇਰੇ ਪਿਓ ਦਾ ਘਰ, ਕੂੜੇ ਦੇ ਉੱਤੋਂ ਦੀ ਲੰਘਾਂ ਭਾਵੇਂ ਸਾਈਡ ਦੀ ਲੰਘਾਂ, ਤੂੰ ਕੌਣ ਹੋਵੇ ਮੈਨੂੰ ਰੋਕਣ ਵਾਲੀ?
ਆਹੋ, ਇਹ ਤਾਂ ਸਾਰੀ ਉਮਰ ਤੇਰੇ ਪਿਓ ਦਾ ਹੀ ਰਹਿਣਾ, ਸਾਡਾ ਤਾਂ ਕੋਈ ਨਹੀਂ।
ਤੇ ਪਿਓ ਦਾ ਹੀ ਰਹਿਣਾ, ਹੋਰ ਤੁਹਾਡੇ ਪਿਓ ਦਾ ਰਹਿਣਾ? ਮੇਰੇ ਪਿਓ ਦਾ ਹੀ ਰਹਿਣਾ ਵਾ। ਐਵੇਂ ਮੈਨੂੰ ਵੱਧ ਘੱਟ ਕਰਨ ਦੀ ਲੋੜ ਕੋਈ ਨਹੀਂ ਗੀ, ਜਿੱਦਾਂ ਦੀ ਮਰਜ਼ੀ ਲੰਘੂ ਲੈ, ਹੋਰ ਖਿਲਾਰੂੰਗੀ, ਜਿੱਦਾਂ ਮਰਜ਼ੀ ਕਰ ਲਾ।
ਜੇ ਕਰਨਾ ਕੱਖ ਨਹੀਂ ਤੇ ਬਹਿ ਜਾ ਕਰ, ਲੱਤਾਂ ਜਿਹੀਆਂ ਕਿਤੇ ਟਿਕਾ ਲਿਆ ਕਰ। ਇੱਕ ਤਾਂ ਕਰਦੀ ਕੱਖ ਨਹੀਂ, ਉੱਤੇ ਭੰਗੜੇ ਪਾਉਂਦੀ ਰਹਿੰਦੀ ਕੂੜੇ ਦੇ ਉੱਤੇ ਉੱਤੇ ਚੜ੍ਹ ਕੇ। ਇਹਦਾ ਵੀ ਕੋਈ ਹੱਲ ਕਰਨਾ ਹੀ ਪੈਣਾ, ਏਦਾਂ ਨਹੀਂ ਸੂਤਰ ਆਉਣਾ। ਆ ਜਿਹੜੀਆਂ ਲੱਤਾਂ ਜਿਹੀਆਂ ਲਈ ਫਿਰਦੀ ਨਾ, ਤੋੜ ਦੇਣੀਆਂ ਕਿਸੇ ਦਿਨ ਮੈਂ।
ਅੱਛਾ, ਤੋੜ ਕੇ ਵਿਖਾ ਲੈ, ਮੈਂ ਖੜੀ ਆਂ। ਤੋੜ ਕਿੱਦਾਂ ਤੋੜਦੀ ਤੂੰ ਮੇਰੀਆਂ ਲੱਤਾਂ? ਤੋੜ ਕੇ ਤੇ ਵਿਖਾ। ਰਾਤੀ ਰੋਟੀ ਨਹੀਂ ਪਕਾਈ ਤੇ ਤੁਸੀਂ ਬਚ ਗਈਆਂ ਜੀ, ਇਹਦਾ ਮਤਲਬ ਤੁਸੀਂ ਆਪਣੀ ਮਰਜ਼ੀ ਕਰਾਂਗੀਆਂ ਜੋ ਤੁਸੀਂ ਕਰੋਗੀਆਂ ਹੁਣ।
ਹਾਂ, ਅਸੀਂ ਨਹੀਂ ਪਕਾਉਣੀ ਬਸ, ਤੂੰ ਮੈਡਮ ਨਹੀਂ ਲੱਗੀ।
ਕਿਉਂ ਨਹੀਂ ਪਕਾਉਣੀ ਫਿਰ? ਇਹ ਤੇ ਏਦਾਂ ਹੀ ਕੂੜਾ ਚੱਲੂਗਾ। ਆਹ ਲੈ, ਆਹ ਲੈ, ਏਦਾਂ ਹੀ ਚੱਲੂਗਾ। ਆਹ ਲੈ।
ਚਲੋ ਕੋਈ ਨਾ, ਤੇਰਾ ਵੀ ਹੱਲ ਕਰ ਹੀ ਦਿੰਦੇ ਆ ਅੱਜ। ਤੇਰੇ ਜਿਹੜੇ ਪੈਰ ਲੱਗੇ ਆ ਨਾ ਇੱਥੇ, ਇਹ ਵੀ ਸਾਨੂੰ ਲਾਉਣੇ ਹੀ ਪੈਣੇ ਆ। ਅੱਜ। ਚੱਲ ਵੇਖੀ, ਚੱਲ ਆ ਲੈਂਦੇ ਦੀਦੀ ਨੂੰ ਘਰੇ, ਤੈਨੂੰ ਮੈਂ ਸੂਤਰ ਕਰਦੀ ਆ। ਸਗੋਂ ਜਾਜੀ ਭੂਏ ਚੜ੍ਹਦੀ ਜਾਂਦੀ, ਬਿਮਾਰੀ ਪੈਣੀ, ਝਾੜੂ ਨਹੀਂ ਲਾਉਣ ਦੇਣ ਦੀ ਅੱਜ। ਸਿਰਫ ਮਿੰਟ ਕੁ ਪਤਾ ਕੂੜਾ ਖਿਲਾਰ ਦਿੰਦੀ। ਦੱਸ ਇੱਥੇ ਸਾਰੀ ਦਿਹਾੜੀ ਰਹਿਣਾ, ਸਾਨੂੰ ਹੋਰ ਕੋਈ ਕੰਮ ਨਹੀਂ ਹੈਗਾ। ਗਾਤ ਜੀ ਕਿੱਥੋਂ ਪੱਲੇ ਪਈ, ਇਹੋ ਜਿਹੀ ਨਨਾਣ ਕਿੱਥੋਂ ਚੰਬੜ ਗਈ ਮੈਨੂੰ ਭੂਤ ਨੂੰ। ਇਹੋ ਜਿਹੀ ਨਨਾਣ ਕੋਲ ਤਾਂ ਨਾ ਹੀ ਹੁੰਦੀ ਨਾ, ਉਹ ਚੰਗਾ ਸੀ। ਤੇ ਸਿਆਪੇ ਨੂੰ ਜਾਨ ਪੜੀ, ਮੈਂ ਕੂੜਾ ਇਕੱਠਾ ਕਰਤਾ ਤੇ ਇਹਨੇ ਫੇਰ ਲੱਤ ਜੀ ਮਾਰ ਦੇਣੀ ਵਿੱਚ। ਮੈਂ ਇੰਜ ਕਰਦੀ ਆ, ਪਹਿਲਾਂ ਦੀਦੀ ਨੂੰ ਬੁਲਾ ਕੇ ਲਿਆਉਂਦੀ ਆ, ਉਹ ਲਾਉਂਦੀ ਪੋਚੇ ਤੇ ਝਾੜੂ, ਮੈਂ ਲਾਉਂਦੀ ਰੋਟੀਆਂ, ਨਾਲੇ ਵੇਖਦੇ ਆ ਉਹ ਸਹੀ ਸਿੱਧੀ ਕਰਦੀ ਆ।
ਬੋੜ ਬੋੜ ਨਾ ਕਰ, ਕੰਮ ਕਰ। ਜਿਹੜੀ ਗੱਲ ਕਰਨੀ ਮੇਰੇ ਨਾਲ ਸਿੱਧੀ ਹੋ ਕੇ ਕਰ। ਝਾੜੂ ਲਾਉਣਾ ਪੈਣ ਡਿਆ ਤੇ ਰੋਈ ਜਾਂਦੀ, ਲੜਦੇ ਬਹਾਨੇ ਮੇਰੇ ਨਾਲ ਲੱਭਦੀ। ਮੇਰੇ ਨਾਲ ਪੰਗੇ ਲੈਂਦੀਆਂ, ਇਹ ਜਾਣਦੀਆਂ ਨਹੀਂ ਮੈਂ ਕੀ ਕੀ ਆਹ ਵੇਖਾਂ ਕਿੱਡੀਆਂ ਚਾਦਰਾਂ ਚੂਦਰਾਂ ਵਿਛਾਈਆਂ। ਐ ਨਾ ਕਰਾਂ, ਪਹਿਲਾਂ ਤਾਂ ਮੈਂ ਕੂੜਾ ਖਿਲਾਰਤਾ, ਹੁਣ ਮੈਂ ਚਾਦਰ 'ਚ ਇਕੱਠੀ ਕਰਦਾ ਸਾਰੀ, ਆਪੇ ਝਾੜੂ ਲਾ ਕੇ ਤੇ ਫਿਰ ਚਾਦਰ ਵਿਛਾਊ। ਮੈਨੂੰ ਕੀ, ਮੈਂ ਕਿਹੜਾ ਮੰਨਣਾ, ਮੈਂ ਕਿਹਾ ਮੈਨੂੰ ਕੀ ਪਤਾ ਕਿੰਨੇ ਖਿਲਾਰੀ। ਇਹ ਕਰਨੀ ਮੈਂ, ਇਹ ਕਰਨੀ ਮੈਂ ਆ ਕਿਹੜਾ ਵਿਛਾਉਂਦੀਆਂ ਫਿਰ ਵਿਛਾਉਂਦੀਆਂ ਫਿਰ।
ਲੈ ਪੋਚੇ ਲਾਵਾਂ। ਲੈ ਹੁਣ ਆਹ ਕਿਹਨੂੰ ਬਿਮਾਰੀ ਪੈ ਗਈ? ਹੁਣ ਤੇ ਮੇਰੇ ਚਾਦਰ ਵਿਛਾ ਕੇ ਗਈ ਹਾਂ, ਪਤਾ ਨੀ ਕਿਹਦਾ ਬੇੜਾ ਗਰਕ ਹੋ ਗਿਆ ਫੇਰ ਦੁਬਾਰਾ।
ਕੀ ਗੱਲ, ਕੀ ਬੜਬੜ ਕਰਨ ਡਈ? ਕਿਹਨੂੰ ਬਿਮਾਰੀਆਂ ਕੱਢਣ ਡਈ ਹੈ? ਤੇਰੀ ਜ਼ਬਾਨ ਕੋਈ ਜ਼ਿਆਦਾ ਨਹੀਂ ਚੱਲਣ ਲੱਗ ਪਈ ਗੀ?
ਤੁਹਾਡਾ ਤੇ ਮੈਨੂੰ ਉਦਾਂ ਹੀ ਨਾ ਲੜਨ ਦਾ ਜੀ ਕਰਦਾ ਰਹਿੰਦਾ। ਤੁਹਾਨੂੰ ਤੁਹਾਡਾ ਨਾਂ ਲਿਆ ਮੈਂ?
ਤੇਰੇ ਨਿਆਣੇ ਖਿਲਾਰੀ ਹੋਊਗੀ, ਮੈਂ ਖਿਲਾਰੀ?
ਹਾਂ, ਉਹ ਤੈਨੂੰ ਫਿਰ ਕਾਹਦਾ ਦੁੱਖ ਹੋਇਆ ਵਾ?
ਤੇ ਮੈਨੂੰ ਸੁਣਾ ਸੁਣਾ ਤੂੰ ਕਰਦੀ ਇਹਨੂੰ ਪਤਾ, ਤੈਨੂੰ ਪਤਾ ਵੀ ਅੰਦਰ ਵੜੀ ਹੈ, ਮੈਨੂੰ ਸੁਣਾ ਸੁਣਾ ਕਰਦੀ। ਹੋਰ ਇੱਥੇ ਕਿਹੜਾ ਵਾ ਜਿਹਨੂੰ ਤੂੰ ਗਾਣਾ ਸੁਣਾਉਣ ਡਈ ਹੈ?
ਅੱਛਾ, ਇਹਦਾ ਮਤਲਬ ਤੈਨੂੰ ਦੁੱਖ ਜ਼ਿਆਦਾ ਹੈ, ਤੂੰ ਹੀ ਖਿਲਾਰੀ ਹੋਣੀ।
ਮੈਂ ਨਹੀਂ ਖਿਲਾਰੀ, ਤੇਰੇ ਨਿਆਣੇ ਖਿਲਾਰੀ ਆ, ਉਹ ਭੁੜਕਦੇ ਫਿਰਦੇ ਸੀ ਇੱਥੇ।
ਹਾਂ, ਤੇ ਫਿਰ ਤੈਨੂੰ ਕਾਹਦੀ ਤਕਲੀਫ ਹੋਈ ਮੇਰੇ ਨਿਆਣੇ ਖਿਲਾਰੀ?
ਤੇ ਬਮਾ ਤੂੰ ਮੈਨੂੰ ਸੁਣਾ ਸੁਣਾ ਕਰਦੀ ਹੈ ਨਾ, ਤੀਜਾ ਬੰਦਾ ਨਹੀਂ ਨਾ ਕੋਈ ਵੀ ਇੱਥੇ ਹੈਗਾ, ਮੈਂ ਤਾਂ ਕਹਿਣ ਡਈ ਤੈਨੂੰ।
ਚੱਲ ਫਿਰ ਜਾ, ਨਾ ਕਰਨਾ ਕੱਖ ਤੇ ਨਾ ਮੈਨੂੰ ਕਰ ਲੈਣ ਦੇ।
ਮੈਂ ਕਿਉਂ ਕਰਾਂ? ਨਹੀਂ ਕਰਦੀ, ਰੋਹ ਬਣਾ ਲੈਣੀ। ਰੋਟੀ ਅੱਜ ਨਾ ਨਾ ਪਕਾਈ ਤੇ ਤਵਾ ਵਿਹੜੇ 'ਚ ਹੀ ਜਾਊਗਾ।
ਰੋਟੀ ਨਹੀਂ ਪੱਕਣੀ, ਭੁੱਲ ਜਾ।
ਵੇਖੀ ਚੱਲ ਬਣਦਾ ਕੀ ਅੱਜ।
ਰੋਟੀ ਨਹੀਂ ਪੱਕਣੀ, ਭੁੱਲ ਜਾ। ਬਥੇਰੀਆਂ ਪੱਕੀਆਂ ਖਾ ਲਈਆਂ ਤੁਹਾਡੀਆਂ। ਕੁੜੀ ਮੈਡਮ, ਇਹਦਾ ਹੀ ਬੇੜਾ ਗਰਕ ਹੋਇਆ ਨਾ, ਤਾਂ ਹੀ ਇਹਨੂੰ ਮਿਰਚਾਂ ਲੱਗੀਆਂ। ਐਵੇਂ ਨਹੀਂ ਮਿਰਚਾਂ ਲੱਗੀਆਂ ਇਹਨੂੰ। ਬਿਮਾਰੀ ਪਵੇ ਇਹਨਾਂ ਨੂੰ ਤੇ ਇਹ ਤੇ ਸਾਡਾ ਕੋਈ ਕੰਮ ਵੀ ਨਹੀਂ ਸਿੱਧਾ ਰਹਿਣ ਦੇਂਦੀ। ਅੱਜ ਤਾਂ ਸਗੋਂ ਜ਼ਿਆਦਾ ਨਹੀਂ ਭੂਏ ਚੜ ਗਈ। ਮੈਨੂੰ ਲੱਗਦਾ ਮੈਨੂੰ ਸਿੱਧਾ ਕਰਨਾ ਹੀ ਪੈਣਾ, ਫੇਰ ਹੀ ਕੋਈ ਕੰਮ ਕਰਦੀ ਹੈ। ਜੇ ਮੈਂ ਚਾਦਰ ਵਿਛਾਉਣੀ ਉਹ ਇਕੱਠੀ ਕਰ ਦਿੰਦੀ, ਜੇ ਮੈਂ ਝਾੜੂ ਲਾਉਂਦੀ ਆ ਉੱਥੇ ਕੂੜਾ ਇਕੱਠਾ ਕਰ ਦਿੰਦੀ, ਗਾੜੀ ਗਾੜੀ ਤੁਰੀ ਫਿਰਦੀ। ਕੀ ਇਹਦਾ ਬੰਦਾ ਕਰੇ? ਜਾਂ ਚਾਦਰ ਵਿਛਾ ਕੇ ਦਵਾ ਤੇ ਪੋਚੇ ਪਾਚੇ ਲਾਵਾਂ। ਤਾਂ ਦੀਦੀ ਆ, ਉਹ ਵੀ ਸਵੇਰੇ ਸਵੇਰੇ ਸੁੱਤੀ ਉੱਠਦੀ ਨਹੀਂ, ਅੱਠ ਵਜੇ ਤੋਂ ਪਹਿਲਾਂ ਤਾਂ ਉੱਠਦੀ ਨਹੀਂ। ਹੋਵੇ ਸਾਢੇ ਅੱਠ ਹੋ ਗਏ ਆ, ਸਾਢੇ ਅੱਠ ਹੋ ਗਏ ਆ। ਦੱਸ ਇਹਨੂੰ ਸ਼ਰਮ ਚਾਹੀਦੀ ਆ, ਆਪਣੇ ਆਪ ਬੰਦਾ ਉੱਠ ਕੇ ਤੇ ਲਾਗੋਂ ਕੰਮ ਕਰਾਉਂਦਾ। ਉਹ ਡਹਿਣ ਆ ਤੇ ਉਹ ਮੇਰੇ ਦੁਆਲੇ ਰਹਿੰਦੀ ਤੇ ਮੈਂ ਸਗੋਂ ਬੁਰੀ ਬਣ ਜਾਂਦੀ ਜਦੋਂ ਮੈਂ ਬੋਲਦੀ ਹਾਂ। ਗੁੱਸਾ ਤੇ ਫਿਰ ਮੈਨੂੰ ਆਉਣਾ ਹੀ ਆ ਜਦੋਂ ਮੇਰਾ ਕੰਮ ਵਿਗਾੜਦੀ। ਹੁਣ ਚਾਦਰ ਇਕੱਠੀ ਕਰਕੇ ਕਦੀ ਕੂੜੇ ਦੇ ਹੁਣ ਮੈਂ ਪੋਚੇ ਲਾਉਣੇ ਤੇ ਉਦੋਂ ਇਹਨੇ ਪਤਾ ਨਹੀਂ ਬਿਮਾਰੀ ਪੈਣੀ ਦਾ ਕਿਹੜਾ ਜੰਗ ਛੇੜਨਾ ਹੁਣ ਫੇਰ। ਅਜੇ ਤੇ ਮੈਂ ਪੋਚੇ ਲਾਉਣੇ ਆ ਤੇ ਰੋਟੀਆਂ ਲਾਉਣੀਆਂ, ਉਹ ਵੀ ਸੁਣਾ ਦੇਤਾ ਵਾ। ਇਹ ਮੇਰੀਆਂ ਲੱਥਣੀਆਂ ਚਾਹੀਦੀਆਂ, ਰੋਟੀਆਂ ਤੇ ਨਹੀਂ ਮੈਂ ਲਾਉਂਦੀ। ਜਾ ਕਰ ਲਾ ਜੋ ਕਰਨਾ ਹੀ ਅੱਜ, ਵੇਖੀ ਜਾਊਗੀ ਫਿਰ ਅੱਜ।
ਅੱਜ ਤੂੰ ਮੇਰੀਆਂ ਹੀ ਪੱਕੀਆਂ ਖਾਏਂਗੀ, ਵੇਖ ਲੂੰਗੀ ਮੈਂ ਨਾਲੇ ਕੀ ਬਣਦਾ ਇੱਥੇ।